ਸਾਰਿਆਂ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਸ੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਕੈਂਡੀਡੇਟ ਆ, ਸਾਨੂੰ ਮਤਲਬ ਬਹੁਤ ਹੀ ਵਧੀਆ ਰਿਸਪੌਂਸ ਮਿਲ ਰਿਹਾ ਤੇ ਸਾਰੇ ਪਿੰਡਾਂ ਜਾਂਦੇ, ਬੜਾ ਵਧੀਆ ਹੁੰਗਾਰਾ ਆ। ਤੇ ਕਿਉਂ ਲੋਕੀ ਸਰਕਾਰ ਤੋਂ ਇਹ ਦੁਖੀ ਆ, ਇਸ ਤੋਂ ਹੀ ਤੇ ਕਾਂਗਰਸ ਤੋਂ ਹੀ ਉਹਨਾਂ ਕੰਮ ਵੇਖੇ ਆ ਸਰਕਾਰ ਦੇ। ਸ੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਲੋਕੀ ਯਾਦ ਕਰਦੇ ਆ। ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜੋ ਕੀਤੇ ਆ ਕੰਮ, ਉਹਨਾਂ ਤੇ ਲੋਕੀ ਹੁਣ ਉਹਨਾਂ ਨੂੰ ਯਾਦ ਕਰਦੇ ਆ ਅੱਜ। ਉਹਨੂੰ ਉਹੀ ਚੀਜ਼ਾਂ ਅਸੀਂ ਸਾਰਿਆਂ ਨੂੰ ਦੱਸਦੇ ਹਾਂ ਜਾ ਕੇ ਕਿ ਵੇਖੋ ਆਪਣੀ ਸਰਕਾਰ 'ਚ ਕੀ ਕੁਛ ਆਪਾਂ ਹਨਾ, ਕਿੰਨੇ ਵਿਕਾਸ ਹੋਏ, ਕਿੰਨੇ ਕੰਮ ਹੋਏ, ਕਿਸੇ ਵੀ ਮਤਲਬ ਕਿਸੇ ਵੀ ਵਰਗ ਨੂੰ ਕੋਈ ਪਰੇਸ਼ਾਨੀ ਨਹੀਂ ਆਈ, ਹਰੇਕ ਵਰਗ ਨੂੰ ਹੀ ਲੈ ਕੇ ਚੱਲੇ ਨਾਲ ਬਾਦਲ ਸਾਹਿਬ। ਤੇ ਉਸੇ ਚੀਜ਼ ਨੂੰ ਲੈ ਕੇ ਅਸੀਂ ਇਲੈਕਸ਼ਨ ਲੜ ਰਹੇ ਹਾਂ ਸ੍ਰੋਮਣੀ ਅਕਾਲੀ ਦਲ।
ਤਾਂ ਤੁਹਾਡੇ ਓਪੋਜੀਸ਼ਨ 'ਚ ਕੌਣ ਕੌਣ ਕੈਂਡੀਡੇਟ ਹੈਗਾ?
ਸਾਡੇ ਆਪੋਜੀਸ਼ਨ 'ਚ ਵੇਖੋ ਜੀ, ਇੱਕ ਤੇ ਸਰਕਾਰ ਆ ਮੌਜੂਦਾ ਆਮ ਆਦਮੀ ਪਾਰਟੀ, ਇੱਕ ਕਾਂਗਰਸ, ਇਹਨਾਂ ਨਾਲ ਸਾਡੀ ਫਾਈਟ ਹੈ।
ਤਾਂ ਕਿੰਨੇ ਕੁ ਪਿੰਡਾਂ ਦੇ ਵਿੱਚ ਤੱਕ ਤੁਸੀਂ ਹੁਣ ਆਪਣੀ ਜਿਹੜੀ ਮੁਹਿੰਮ ਆ ਉੱਥੇ ਲੈ ਗਏ ਆ?
ਅਸੀਂ 40 ਪਲੱਸ ਕਰ ਲਏ ਜੀ ਪਿੰਡ, ਤੇ ਸਾਡੇ ਉਹਨਾਂ ਛੋਟੇ ਵੱਡੇ ਪਿੰਡ ਪਾ ਕੇ 58 ਨੇ ਵਿੱਚ, ਚਲੋ ਕੁਛ ਪਿੰਡ ਵੇਚਰਾਗ ਨੇ, ਕੁਛ ਨੇ, ਤੇ ਬੜਾ ਵਧੀਆ ਰਿਸਪੌਂਸ ਮਿਲ ਰਿਹਾ ਜੀ ਸਾਨੂੰ।
ਤਾਂ ਜਦੋਂ ਲੋਕਾਂ ਦੇ ਵਿੱਚ ਜਾਂਦੇ ਆ, ਕੀ ਲੋਕਾਂ ਦੀ ਡਿਮਾਂਡ ਆਉਂਦੀ ਤੁਹਾਡੇ ਤੋਂ, ਕਿਹੜੀਆਂ ਗੱਲਾਂ ਤੋਂ ਉਹ ਚਾਹੁੰਦੇ ਹੈਗੇ ਆ ਲੋਕ?
ਲੋਕਾਂ ਦੀ ਡਿਮਾਂਡ ਵੇਖੋ ਜੀ, ਜੋ ਬਾਦਲ ਸਾਹਿਬ ਨੇ ਸਕੀਮਾਂ ਚਲਾਈਆਂ ਹੁਣ ਤਕਰੀਬਨ ਉਹ ਸਾਰੀਆਂ ਹੀ ਬੰਦ ਆ ਜੀ। ਲੋਕੀ ਚਾਹੁੰਦੇ ਆ ਕਿ ਫੇਰ ਉਹਨੇ ਉਹੋ ਹੀ ਸਾਨੂੰ ਮਿਲਣ। ਜਿੱਦਾਂ ਵੇਖੋ ਕਣਕ ਦੀ ਆਪਾਂ ਜੇ ਗੱਲ ਕਰ ਲਈਏ ਗਰੀਬ ਵਰਗ ਵਾਸਤੇ, ਉਹ ਕਿੱਥੇ 30 ਕਿਲੋ ਮਿਲਦੀ, ਕਿੱਥੇ ਅੱਜ 5 ਤੇ ਆ ਗਈ, ਵੀ ਹਿਸਾਬ ਨਾਲ ਖਤਮ ਵਾਲਾ ਕੰਮ ਹੀ ਆ ਉਹ। ਉਹ ਤੋਂ ਵੀ ਆ। ਬਾਕੀ ਜਿਹੜਾ ਸ਼ਗਨ ਸਕੀਮਾਂ ਬੰਦ, ਬੱਚੀਆਂ ਨੂੰ ਸਾਈਕਲ ਦਿੰਦੇ ਸੀ ਉਹ ਬੰਦ, ਸਾਰਾ ਕੁਛ ਵੀ ਕੋਈ ਵੀ ਕੰਮ ਜਿਹੜਾ ਆ, ਨਾ ਕੋਈ ਪਿੰਡਾਂ 'ਚ ਗ੍ਰਾਂਟ ਕੁਛ ਨਹੀਂ, ਕੋਈ ਵਿਕਾਸ ਦਾ ਕੰਮ ਕੁਛ ਨਹੀਂ ਆ। ਥੋੜ੍ਹੇ ਬਹੁਤੇ ਮਾੜੇ ਮੋਟੇ ਹੁਣ ਸ਼ੁਰੂ ਕੀਤੇ ਇਹਨਾਂ ਨੇ, ਉਹ ਵੀ ਇੰਨੇ ਤੇ ਕੋਈ ਨਹੀਂ ਅਜੇ ਹੋਇਆ, ਸਾਰੇ ਪੈਂਡਿੰਗ ਹੀ ਪਏ, ਕੰਮ ਬੰਦ ਪਏ।
ਜਿੱਦਾਂ ਕਿ ਤੁਹਾਡੇ ਓਪੋਜੀਸ਼ਨ 'ਚ ਆਪ ਪਾਰਟੀ ਦੇ ਕੈਂਡੀਡੇਟ ਸਰਦੂਲ ਸਿੰਘ ਧਾਲੀਵਾਲ, ਉਹਨਾਂ ਨੇ ਕਿਹਾ ਕਿ ਮੈਂ ਪਿੰਡ ਜਿੱਦਾਂ ਆਪਣਾ ਬਦਲਿਆ ਵਾ ਉੱਦਾਂ ਸਾਰਾ ਹਲਕਾ ਬਦਲੂਗਾ। ਕਾਂਗਰਸ ਦੇ ਵਿਧਾਇਕ ਉਹਨਾਂ ਨੇ ਮੁਹਿੰਮ ਸੰਭਾਲੀ ਆ, ਉਹ ਕਹਿੰਦੇ ਕਿ ਸਾਰੇ ਕੰਮ ਸਾਡੇ ਸਮੇਂ ਦੇ ਵਿੱਚ ਹੋਏ ਆ। ਤੁਹਾਡਾ ਉਹ ਕਿਉਂ ਲੋਕੀ ਵੋਟ ਪਾਉਣ, ਉਹਨਾਂ ਦੇ ਨਾਲੋਂ ਕੀ ਤੁਸੀਂ ਬੈਟਰ ਕਰੋਗੇ?
ਵੇਖੋ ਜੀ, 10 ਸਾਲ ਦੀ ਜਿਹੜੀ ਸਰਕਾਰ ਬਾਦਲ ਸਾਹਿਬ ਦੀ ਰਹੀ ਆ, ਦੇਖੋ ਉਹਦੇ 'ਚ ਕੰਮ ਵੇਖੋ ਕਿੰਨੇ। ਸਾਡੇ ਕਪੂਰਥਲੇ ਨੂੰ ਤੇ ਚਲੋ ਉਦੋਂ ਹੀ ਸਾਨੂੰ ਫਲਾਈਓਵਰ ਮਿਲਿਆ ਕਪੂਰਥਲੇ, ਜਿਹਦੇ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਸੀ ਸਾਨੂੰ। ਵਡਾਲਾ ਵਾਲਾ ਜਿਹੜਾ ਉਦੋਂ ਸਾਡੀ ਸਰਕਾਰ 'ਚੋਂ ਮਿਲਿਆ। ਫਿਰ ITC ਜਿਹੜੀ ਉਹ ਉਦੋਂ ਆਈ ਉਸ ਸਰਕਾਰ 'ਚ, ਤੇ ਸਰਕਾਰ ਤੋਂ ਉਸ 'ਚ ਕੰਮ ਹੋਇਆ। ਕਾਂਗਰਸ ਦੇ ਵਿੱਚ ਤੇ ਚਲੋ ਸਾਨੂੰ ਤੇ ਦਿਸਿਆ ਨਹੀਂ ਕੋਈ ਸਾਡੇ ਹਲਕੇ 'ਚ ਕੰਮ ਹੋਇਆ। ਇਹ ਸੜਕਾਂ ਵੀ ਬਣੀਆਂ ਤੋਂ ਬਾਦਲ ਸਾਹਿਬ ਨੇ ਵੇਖੋ ਨੈਟਵਰਕ ਸੜਕਾਂ ਦਾ ਕਿੱਡਾ ਤਗੜਾ ਸੀ ਕਿ ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਜਿਹੜੇ ਪ੍ਰਧਾਨ ਨੇ ਸ੍ਰੋਮਣੀ ਅਕਾਲੀ ਦਲ ਦੇ, ਆਉਣ ਵਾਲੇ ਸੀਐਮ ਨੇ ਉਹ, ਉਹਨਾਂ ਦਾ ਮਾਈਂਡ ਵਿਜ਼ਨ ਜਿਹੜਾ ਬਹੁਤ ਬਹੁਤ ਹੀ ਜ਼ਿਆਦਾ ਜਿੱਦਾਂ ਵੀ ਉਹ ਜਿਹੜੀ ਗੱਲ ਕਹਿੰਦੇ ਆ ਉਹ ਕਰਦੇ ਆ। ਹਾਂਜੀ।
ਤੁਹਾਡੇ ਨਾਲ ਕਿੱਦਾਂ ਚੋਣ ਮੁਹਿੰਮ ਕੌਣ ਸੰਭਾਲਿਆ? ਕਾਂਗਰਸ ਦੀ ਰਾਣਾ ਗੁਰਜੀਤ ਨੇ ਸੰਭਾਲੀ, ਆਪ ਪਾਰਟੀ ਦੀ ਉਹਨਾਂ ਦਾ ਹਲਕਾ ਇੰਚਾਰਜ ਹੈ, ਤੁਹਾਡੀ ਕੌਣ ਇੱਥੇ ਤੁਹਾਡੇ ਨਾਲ ਹੈਲਪ 'ਚ?
ਸਾਡੇ ਵੇਖੋ ਜੀ, ਸਾਡੇ ਵੀ ਹਲਕਾ ਇੰਚਾਰਜ ਸਰਦਾਰ ਹਰਕ੍ਰਿਸ਼ਨ ਸਿੰਘ ਵਾਲੀਆ ਜੀ, ਬਹੁਤ ਸਾਡੇ ਨਾਲ 24 ਘੰਟੇ ਟੱਚ 'ਚ ਆਈ ਸਾਰੇ ਪਾਸੇ ਹੀ ਉਹ, ਉਹਨਾਂ ਨੇ ਚੋਣ ਮੁਹਿੰਮ ਸਾਡੀ ਸੰਭਾਲੀ ਹੋਈ ਆ। ਬਾਕੀ ਸਾਡੇ ਨਾਲ ਸਾਡੇ ਸੱਜਣ ਮਿੱਤਰ ਸਰਕਲ ਜਥੇਦਾਰ ਸਾਡੇ ਸਾਰੇ ਹੀ ਟੋਟਲ, ਤੇ ਜਿੰਨੇ ਵੀ ਸਾਡੇ ਪਿੰਡਾਂ ਵਾਲੇ ਆਪਣੇ ਭਰਾ ਸਾਡੇ ਸਾਰੇ ਹੀ ਨਾਲ ਚੱਲ ਰਹੇ ਜੀ, ਬਿਲਕੁਲ।
ਤਾਂ ਜਿਹੜਾ ਕਿ ਜਿੰਨੇ ਹਲਕੇ ਦੇ ਤੁਸੀਂ ਪਿੰਡਾਂ 'ਚ ਜਾ ਰਹੇ, ਕਿਹੜੇ, ਕਿਉਂਕਿ ਹਰ ਬੰਦੇ ਦਾ ਹੁੰਦਾ ਕਿ ਇੱਥੇ ਮੇਰੀ ਤਾਕਤ ਹੈ, ਇੱਥੇ ਕਮਜ਼ੋਰੀ ਆ, ਕਿਹੜਾ ਫੋਕਸ ਮੇਨ ਆ?
ਮੇਨ ਸਾਨੂੰ ਤਾਂ ਚਲੋ ਥੋੜ੍ਹਾ ਕਿਤੇ ਹੈਗੇ ਵੀ ਆ ਵੀਕ, ਐਡੀ ਗੱਲ ਨਹੀਂ, ਅਸੀਂ ਕਹੀਏ ਵੀ ਅਸੀਂ ਬਹੁਤ ਇੱਦਾਂ ਨਹੀਂ, ਤੇ ਉੱਥੇ ਸਾਡਾ ਫੋਕਸ ਹੈਗਾ ਉਹਨਾਂ ਤੇ ਕਿ ਜਿੱਥੇ ਅਸੀਂ ਵੀਕ ਆ ਉੱਥੋਂ ਅਸੀਂ ਹੋਰ ਅਪ ਹੋਈਏ। ਬਾਕੀ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਕਿ ਬੜਾ ਵਧੀਆ ਕੇਡਰ ਅਕਾਲੀ ਦਲ ਦਾ। ਚਲੋ ਥੋੜ੍ਹਾ 10 ਸਾਲ ਹੋ ਗਏ ਸਰਕਾਰ ਤੋਂ ਬਾਹਰ, ਥੋੜ੍ਹਾ ਖਿਲਰਿਆ ਪੁਲਰਿਆ, ਪਰ ਹੁਣ ਸਾਰਾ ਇਕੱਠਾ ਹੋਈ ਜਾਂਦਾ ਤੇ 2027 ਵਿੱਚ ਤਾਂ ਬੜੇ ਵਧੀਆ ਰਿਜ਼ਲਟ ਹੋਣਗੇ, ਪਰ ਇਹਨਾਂ ਵੋਟਾਂ ਨੇ ਹੁਣ ਮੁੱਢ ਬਣਾਉਣਾ 2027 ਦਾ।
ਇੱਥੇ ਗੁੱਸੇ ਰਾਜੀ ਤਾਂ ਨਹੀਂ ਕੋਈ, ਸਾਰੇ ਚੱਲ ਰਹੇ ਤੁਹਾਡੇ ਨਾਲ?
ਚੱਲ ਰਿਹਾ ਜੀ, ਚੱਲ ਰਿਹਾ, ਕੋਈ ਗੁੱਸਾ ਨਾਰਾਜ਼ਗੀ ਨਹੀਂ। ਚਲੋ ਸਾਡਾ ਚਲੋ ਆਪਣਾ ਕਿਤੇ ਹੈ ਵੀ ਸੀ ਤੇ ਅਸੀਂ ਉਹ ਆਪਣਾ ਉਹਨੂੰ ਵੀ ਅਸੀਂ ਨਾਲ ਲੈ ਕੇ ਚੱਲ ਰਹੇ ਹਾਂ। ਸਾਡਾ ਇੱਕ ਇੱਥੇ ਬੜਾ ਮਸਲਾ ਇੱਥੇ 2022 ਚ ਇੱਕ ਹੋਇਆ ਸੀ, ਸਾਡੇ ਇੱਥੇ ਆਪਣੇ ਏਰੀਏ 'ਚ ਇੱਕ ਹੋਇਆ ਸੀ, ਮਤਲਬ ਲੜਾਈ ਹੋ ਗਈ ਕੋਈ, ਉਹਦੇ ਵਿੱਚ ਬਹੁਤ ਸੀ ਉਹ, ਤੇ ਉਹ ਪਰਿਵਾਰ ਸਾਡੇ ਨਾਲ ਚੱਲਿਆ ਜੀ, ਉਹਦਾ ਅਸੀਂ ਰਾਜੀਨਾਮਾ ਕਰਾਇਆ, ਸਾਰੇ ਨਾਲ ਚੱਲੇ ਨੇ, ਬਹੁਤ ਅੱਗੇ ਹੋ ਕੇ ਚੱਲ ਰਹੇ ਨਾਲ। ਹਾਂਜੀ।
ਤਾਂ ਕੀ ਤੁਹਾਡਾ ਮੈਸੇਜ ਵੋਟਰਾਂ ਨੂੰ, ਕੀ ਮੈਸੇਜ ਹੈ?
ਮੈਸੇਜ ਸਾਡਾ ਇਹੀ ਹੈ ਕਿ ਸਾਰੇ ਆਪਾਂ ਤਕੜੇ ਹੋ ਕੇ ਸ੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰੀਏ, ਵੋਟਾਂ ਪਾਓ। ਸਾਡੀ ਜਿਹੜੀ ਵੋਟ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਵੋਟ ਹੈ। ਤੇ ਫਿਰ ਆਪਾਂ ਉਹ ਆਉਣ ਵਾਲਾ ਅਗਾੜੀ ਭਵਿੱਖ ਵੀ ਸਾਰਿਆਂ ਨੇ ਸ੍ਰੋਮਣੀ ਅਕਾਲੀ ਦਲ ਨੂੰ ਸਾਰਿਆਂ ਨੇ ਦੇਖਿਆ ਕਿ ਕਿੱਦਾਂ ਜੋ ਕਹਿੰਦੇ ਉਹ ਕਰਦੇ ਆ। ਤੇ ਆਉਣ ਵਾਲਾ 2027 ਜਿਹੜਾ ਉਹ ਚਲੋ ਮਹਾਰਾਜ ਕਰੇ ਕਿ ਸੀਐਮ ਬਣਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਪੰਜਾਬ ਜਿਹੜਾ ਉਹ ਵਿਕਾਸ ਦੀਆਂ ਲੀਹਾਂ ਤੇ ਫਿਰ ਤੁਰੇ ਅੱਗੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਦਾਂ ਮੇਰੇ ਵੀਰ ਜੀ ਵੀ ਅਸੀਂ ਤੇ ਪਹਿਲੇ ਦਿਨ ਤੋਂ ਵੀ ਤੁਹਾਨੂੰ ਪਤਾ ਅਕਾਲੀ ਰਹੇ ਹਾਂ, ਤੇ ਸਰਦਾਰ ਜਿਹੜੇ ਮਹਿੰਦਰ ਸਿੰਘ ਨੇ, ਇਹਨਾਂ ਦੇ ਜਿਹੜੇ ਪਿਤਾ ਜੀ ਨੇ, ਉਹ ਵੀ ਜਿਉਂ ਚੱਲੇ ਅਕਾਲੀ ਦਲ ਵਿੱਚ ਰਹੇ ਨੇ ਤੇ ਬਹੁਤ ਵਧੀਆ ਉਹਨਾਂ ਦਾ ਵੀ ਸਤਿਕਾਰ ਸੀ ਇਲਾਕੇ ਵਿੱਚ। ਉਸ ਤੋਂ ਇਲਾਵਾ ਸਰਦਾਰ ਮਹਿੰਦਰ ਸਿੰਘ ਨੇ ਜਦੋਂ ਆਪਣੀ ਵਾਗਡੋਰ ਸਾਂਭੀ ਏ, ਇਹਨਾਂ ਵੀ ਆਪਣਾ ਜਿਹੜਾ ਇਹਨਾਂ ਦਾ ਜਿਹੜਾ ਕਾਰੋਬਾਰ ਆ, ਇਹਨਾਂ ਦਾ ਬੋਲ ਬਾਣੀ, ਇਹਨਾਂ ਦਾ ਵਿਚਰਨਾ, ਉਹ ਵੀ ਇਹਨਾਂ ਦਾ ਬਹੁਤ ਵਧੀਆ ਰਿਹਾ। ਇਸ ਕਰਕੇ ਜਿੱਥੇ ਵੀ ਅਸੀਂ ਜਾਂਦੇ ਹਾਂ ਸਾਨੂੰ ਬਾਹਲੀ ਪ੍ਰੋਬਲਮ ਨਹੀਂ ਆ ਰਹੀ, ਕਿਉਂਕਿ ਮਹਾਰਾਜ ਦੀ ਕਿਰਪਾ ਹੈ, ਜਿਹੜਾ ਬੰਦਾ ਸਹਿਣ ਸ਼ਕਤੀ ਹੈ, ਜਿਹੜਾ ਬੋਲ ਸਕਦਾ। ਦੂਜੀ ਗੱਲ ਆ, ਲੋਕ ਦੋਨਾਂ ਸਰਕਾਰਾਂ ਤੋਂ ਜਿੱਦਾਂ ਪਹਿਲਾਂ ਦੋਨਾਂ ਤੋਂ ਆ ਕੇ ਅੱਕੇ ਹੀ ਲੋਕੀ ਤੇ ਉਹਨਾਂ ਨੇ ਸਰਕਾਰ ਬਣਾਤੀ, ਇੱਦਾਂ ਹੁਣ ਦੁਨੀਆ ਅੱਕੀ ਪਈ ਹੈ। ਜਿੱਥੇ ਜਾਂਦੇ ਆ ਉਹ ਕਹਿੰਦੇ ਬਾਦਲ ਸਾਹਿਬ, ਬਾਦਲ ਸਾਹਿਬ, ਬਾਦਲ ਸਾਹਿਬ, ਕਿਉਂਕਿ ਜਦੋਂ ਥੱਪੜ ਵੱਜਦੇ ਨੇ ਨਾ ਮੂੰਹ ਤੇ ਚੰਗੀ ਤਰ੍ਹਾਂ ਕਰਾਰੇ, ਉਦੋਂ ਪਤਾ ਲੱਗਦਾ ਜਦੋਂ ਨਾਸਾਂ ਚੋਂ ਖੂਨ ਵਗਦਾ, ਯਾਰ ਉਹ ਗਲਤੀ ਕਰ ਬੈਠੇ ਤੇ ਛਿੱਤਰ ਪੈਂਦੇ ਸੀਗੇ। ਉਹ ਲੋਕਾਂ ਨੂੰ ਪਤਾ ਲੱਗ ਚੁੱਕਿਆ ਵੀ ਇਹ ਤੇ ਐਵੇਂ ਯਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਕਰ ਗਿਆ, ਤੇ ਜਿਹੜੀ ਸੋਚ ਜਾਂ ਸਰਦਾਰ ਆਪਣੇ ਸੁਖਬੀਰ ਸਿੰਘ ਬਾਦਲ ਦੀ ਏ, ਉਹਨਾਂ ਦੀ ਵੀ ਸੋਚ ਬਹੁਤ ਵਧੀਆ ਆ। ਮੇਰੇ ਹਿਸਾਬ ਨਾਲ ਵੀ ਪ੍ਰਮਾਤਮਾ ਕਿਰਪਾ ਕਰਨਗੇ, ਆਉਣ ਵਾਲੀ 27 ਸਰਕਾਰ ਜਿਹੜੀ ਉਹ ਸ੍ਰੋਮਣੀ ਅਕਾਲੀ ਦਲ ਦੀ ਹੋਵੇਗੀ। ਇਸ ਵੇਲੇ ਜਿਹੜੀ ਇਹ ਜੋ ਮੁਹਿੰਮ ਚੱਲ ਰਹੀ ਏ ਤੇ ਮੇਰੇ ਵੀਰ ਸਰਦਾਰ ਮਹਿੰਦਰ ਸਿੰਘ ਕਾਫੀ ਵੋਟਾਂ ਤੇ ਜਿੱਤਣਗੇ।